ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਆਪਾਂ ਲੱਗੇ ਸੀਗੇ ਵਿਹੜੇ ਦੇ ਵਿੱਚ ਝਾੜੂ ਮਾਰਨ ਤੇ ਹਨੇਰੀ ਨਾਲ ਬੁਰਾ ਹਾਲ ਹੋਇਆ ਪਿਆ ਸੀ। ਹੁਣ ਤਾਂ ਵੀ ਕਈ ਦਿਨ ਹੋ ਗਏ ਹਨੇਰੀ ਬਹੁਤ ਚੱਲਦੀ ਆ, 2-3 ਦਿਨ ਹੋ ਗਏ, ਇਹਦੇ ਕਰਕੇ ਬਹੁਤ ਔਖਾ ਸੁੰਬਰ ਹੁੰਦਾ ਸੀਗਾ ਤੇ ਆਪਾਂ ਹੁਣ ਸੁੰਬਰ ਲਈ ਆ ਵਿਹੜਾ। ਲਓ ਜੀ, ਵਿਹੜਾ ਆਪਾਂ ਸੁੰਬਰ ਲਿਆ ਸੀਗਾ ਤੇ ਹੁਣ ਮੈਂ ਲੱਗ ਗਈ ਟਾਕੀਆਂ ਮੋਰੀਆਂ ਸਾਫ਼ ਕਰਨ। ਤੇ ਬਾਕੀ ਹਨੇਰੀ ਕਰਕੇ ਕਾਫੀ ਕੂੜਾ ਕਰਕਟ ਜਿਹਾ ਸਾਰਾ ਅੰਦਰ ਆਉਂਦਾ ਤੇ ਤੂੜੀ ਦੀ ਰੀਣ ਜੀ ਕਾਫੀ ਅੰਦਰ ਆਈ ਜਾਂਦੀ ਆ। ਇਹਦੇ ਕਰਕੇ ਮੈਂ ਕਿਹਾ ਚੱਲ ਟਾਕੀਆਂ ਮੋਰੀਆਂ ਸਾਫ਼ ਕਰ ਦਿੰਦੀ ਹਾਂ। ਤੇ ਕੂੜਾ ਕਾਫੀ ਇਕੱਠਾ ਹੋ ਜਾਂਦਾ, ਹਨੇਰੀ ਜਿੰਨੀ ਹਨੇਰੀ ਹੁੰਦੀ ਆ, ਸਾਰੇ ਕੂੜਾ ਅੰਦਰ ਨੂੰ ਆਈ ਜਾਂਦਾ। ਲਓ ਜੀ, ਆਪਣਾ ਸੁੰਬਰਨੇ ਦਾ ਨਿਬੜ ਗਿਆ ਸੀਗਾ ਤੇ ਬਾਕੀ ਹੁਣ ਹੋ ਗਿਆ ਸ਼ਾਮ ਦਾ ਟਾਈਮ। ਮੈਂ ਲੱਗ ਗਈ ਸੀ ਦਾਲ ਸਬਜ਼ੀ ਦਾ ਕਰਨ। ਤੇ ਬਾਕੀ ਆਪਾਂ ਡੰਗਰਾਂ ਮੱਝਾਂ ਦਾ ਮਤਲਬ ਕਿ ਉੱਧਰ ਨਿਬੇੜ ਲਿਆ ਸੀਗਾ ਤੇ ਧਾਰ ਵੀ ਕੱਢ ਲਈ ਸੀ ਮੱਝ ਦੀ। ਤੇ ਫਿਰ ਉੱਧਰ ਮੈਂ ਡੰਗਰਾਂ ਦਾ ਮੱਝਾਂ ਦਾ ਨਿਬੇੜ ਕੇ ਫਿਰ ਮੈਂ ਇੱਧਰ ਆ ਗਈ। ਇੱਧਰ ਆ ਕੇ ਫਿਰ ਮੈਂ ਲੱਗ ਗਈ ਲਸਣ ਗੱਠਾ ਛਿੱਲਣ। ਤੇ ਬਾਕੀ ਅੱਜ ਆਪਾਂ ਬਣਾਵਾਂਗੇ ਕਾਲੇ ਛੋਲਿਆਂ ਦੀ ਤਰੀ।
ਲਓ ਜੀ, ਗੱਠੇ ਵੀ ਆਪਾਂ ਗ੍ਰਾਈਂਡਰ ਕਰ ਲਏ ਸੀਗੇ। ਬਾਕੀ ਕਾਲੇ ਛੋਲੇ ਆਪਾਂ ਉਬਾਲ ਲਏ ਸੀਗੇ ਤੇ ਉਬਾਲ ਕੇ ਉਹ ਵੀ ਆਪਾਂ ਗ੍ਰਾਈਂਡਰ ਕਰ ਲਏ ਸੀਗੇ ਤੇ ਬਾਕੀ ਆਪਾਂ ਲਾਲ ਟਮਾਟਰ ਉਹ ਵੀ ਚੀਰ ਲਿਆ ਸੀਗਾ ਤੇ ਆਪਾਂ ਹੁਣ ਲੱਗੇ ਹਾਂ ਤੜਕਾ ਲਾਉਣ।
ਛਿੱਟੇ ਪੈਣਗੇ ਉੱਪਰ। ਹਲਕਾ ਜਿਹਾ ਲੂਣ ਪਾ ਦੇਣਾ, ਛੇਤੀ ਬਣ ਜਾਣਗੇ। ਐਂ ਤਾਂ ਬਹੁਤ ਟਾਈਮ ਲੱਗ ਜਾਣਾ। ਹਲਕਾ ਜਿਹਾ ਮਾੜਾ ਜਿਹਾ ਲੂਣ ਪਾ ਦੇਣਾ।
ਮਾੜਾ ਸੇਕ ਲੱਗਦਾ ਥੋੜ੍ਹਾ ਜਿਹਾ, ਪਾ ਦੇਣਾ। ਆਹ ਵੀ ਪਾ ਦੇਣਾ ਮਸਾਲਾ ਗ੍ਰਾਈਂਡਰ ਕਰਿਆ ਹੋਇਆ।
ਗਾੜ੍ਹੀ ਥੋੜ੍ਹੀ ਪਤਲੀ ਹੋ ਗਈ ਨਾ, ਥੋੜ੍ਹਾ ਜਿਹਾ ਪਾਣੀ ਪਊਗਾ ਵਿੱਚ, ਚੱਲ ਖਾਣੀ ਆ।
ਲੋ ਜੀ, ਛੋਲਿਆਂ ਦੀ ਤਰੀ ਆਪਣੀ ਹੋ ਗਈ ਬਣ ਕੇ ਤਿਆਰ। ਹੁਣ ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।